ਲਓ ਵੀ ਮਿੱਤਰ ਪਿਆਰਿਓ, ਪੰਜ ਟਰੈਕਟਰ ਦਿਖਾਵਾਂਗੇ ਜੱਗੇ ਦੇ ਗਿਆਨੇ ਵਾਲੇ ਦੇ, ਪੰਜੇ ਪੰਜਾਬ ਨੰਬਰ, ਬਹੁਤ ਹੀ ਜਾਇਜ਼ ਰੇਟ 'ਚ, ਮੌਕਾ ਸਾਂਭ ਲਿਓ। ਜੱਗੇ ਬਾਈ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ ਮਾਨ ਸਾਹਿਬ, ਹੋਰ ਠੀਕ ਠਾਕ ਬਾਈ ਜੀ?
ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ।
ਬਹੁਤ ਵਧੀਆ ਬਾਈ ਜੀ, ਮਿਹਰ ਮਾਲਕ।
ਅੱਜ ਤੂੰ ਕਹਿੰਦਾ ਸੀ ਵੀ ਜਾਇਜ਼ ਰੇਟਾਂ 'ਚ ਫੱਟੇ ਚੱਕਣੇ ਆ।
ਬਿਲਕੁਲ ਜੀ, ਪੰਜਾਬ ਨੰਬਰ, ਕੋਈ ਚੈਲੰਜ ਨਹੀਂ ਆਪਣਾ, ਕੋਈ ਕਿਸੇ ਨਾਲ ਉਹ ਨਹੀਂ, ਬਸ ਆਪਾਂ ਹਾਂ ਹਾਂ ਜਾਇਜ਼ ਹੀ ਆਇਆ, ਆਪਾਂ ਜਾਇਜ਼ ਬੋਲ।
ਪੰਜਾਬ ਨਹੀਂ, ਚੈਲੰਜ ਤਾਂ ਮੈਂ ਵੀ ਇਹ ਗੱਲ ਕਹਿਣਾ ਵੀ ਚੈਲੰਜ ਵਾਲਾ ਕੋਈ ਕੰਮ ਨਹੀਂ, ਜਾਇਜ਼ ਰੇਟ ਲਿਖੋ ਤੇ ਜਾਇਜ਼ ਚ ਦਿਓ।
ਹੂੰ
ਲੱਖ ਰੁਪਇਆ ਵੱਧ ਲਿਖ ਕੇ ਲੱਖ ਰੁਪਇਆ ਡਿਸਕਾਊਂਟ ਕਰਨਾ, ਉਹ ਕਿੱਥੋਂ ਦੀ ਲੈ ਕੇ ਹੇੜੀ, ਠੀਕ ਹੈ ਨਾ?
ਹੂੰ ਨਹੀਂ ਹੈਗਾ।
ਜਾਇਜ਼ ਚ ਹੋਵੇ। ਹਾਂ, ਬਾਕੀ ਚੀਜ਼ ਆ ਕੇ ਤਸੱਲੀ ਕਰਕੇ ਟਣਕਾ ਕੇ ਲੈ ਜਾਓ। ਤੇ ਸਟਾਰਟ ਕਰ ਉਹ ਤੋਂ ਛੱਤੀ ਤੀਹ ਤੋਂ, ਜਿਹਦੀ ਬਾਹਲਾ ਸਿਫਤ ਜੀ ਕਰੀ ਜਾਂਦਾ, ਇਹਦੇ ਬਾਰੇ ਦੱਸ ਵੀ ਇਹ ਚ ਕਿੱਡੀ ਕਿੰਨੀਆਂ ਕੀ ਖੂਬੀਆਂ ਜਿਹੜੀਆਂ ਤੂੰ ਬਾਹਲੇ ਗੁਣ ਜਗਾਈ ਜਾਂਦਾ ਇਹਦੇ।
ਹਾਂਜੀ ਸਰ, ਇਹ ਸਰ ਜੀ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਕਨੋਪੀ ਛਤਰੀ ਲੱਗੀ ਹੈ, ਹੈਵੀ ਬੰਪਰ ਹੈ, ਥ੍ਰੀ ਸਪੀਡ ਹੈ, ਟਾਇਰ ਟਰੈਕਟਰ ਦੇ ਹੈਗਾ ਸੱਤਰ ਪਝੱਤਰ ਪੈਸੇ ਅਪੋਲੋ ਦੇ, ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਹੈ, ਫੁੱਲ ਟੌਪ ਵਾਲਾ ਮਾਡਲ ਜੇ ਆਪਾਂ ਕਹਿ ਦਈਏ, ਫੁੱਲ ਟੌਪ ਵਾਲਾ ਮਾਡਲ ਤੇ ਪੀ ਬੀ ਤੇਰਾਂ ਤੇ ਇੰਜਨ ਗੇਅਰ ਦਾ ਬਈ
ਹਾਂਜੀ ਹਾਂ ਹਾਂ ਤੇਰਾਂ ਜੀ। ਚੰਗਾ ਟਰੈਕਟਰ ਆ ਬਾਈ, ਸਾਫ ਸੁਥਰਾ।
ਤੇ ਰੰਗ ਪੇਂਟ ਦਾ ਜੱਗੇ
ਰੰਗ ਪੇਂਟ ਦਾ ਬਾਈ ਮੰਨ ਲਾ ਸੌ ਚ ਦੋ ਕੁ ਪਰਸੈਂਟ ਹੈਗੀ ਹੈ, ਉਹ ਨਹੀਂ ਪਤਾ ਲੱਗਦਾ ਜਿੰਨੀ ਹੋਈ ਹੈ ਜੈਨੂਅਨ ਹੋਈ ਹੈ।
ਦੋ ਪਰਸੈਂਟ ਜਾਣੀ ਵੀ, ਤੇ ਕਨੋਪੀ ਵੀ ਓਰੀਜਨਲ ਲੱਗੀ ਆ ਨਾ ਇਹਦੇ, ਕਨੋਪੀ ਵੀ ਓਰੀਜਨਲ ਲੱਗੀ ਆ ਤੇ ਤਿੰਨ ਸਪੀਡ ਆ, ਦੋ ਹਜ਼ਾਰ ਤੇਰਾਂ ਮਾਡਲ ਹੈ।
ਹਾਂ ਜੀ ਹਾਂ,
ਤੇ ਬਸ ਲੈਣ ਦੇ ਇੰਨਾ ਦਾ ਕੋਈ ਛੱਡ ਖੜਾ ਕੋਈ ਗੱਲ ਨਹੀਂ।
ਰੰਗ ਦੱਸ ਹੀ ਦਿੰਨੇ ਆ ਬਾਈ, ਕੈਮਰਾ ਲੈ ਯਾਰ ਇਹ ਨਾ ਦੱਸ ਦਿੰਨੇ ਕੋਈ ਆਹ ਸੀ ਬਾਈ ਇੰਨਾ ਆਹ ਆਹ ਚੀਜ਼ ਹੈ।
ਉਹ ਇਹ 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 ਨਾਰਮਲ ਗੱਲ ਹੈ, ਰੰਗ 'ਚ ਨਹੀਂ ਗਿਣੀਆਂ ਜਾਂਦੀਆਂ, ਆਹ ਚੀਜ਼ਾਂ ਦੇਖੀਆਂ ਜਾਂਦੀਆਂ ਜੱਗੇ ਬਾਈ।
ਨਹੀਂ ਨਹੀਂ ਜੈਨੂਅਨ ਟਰੈਕਟਰ ਬਾਈ, ਸਾਫ।
ਆ ਪਿਆ ਕਿ ਵਰਗਾ ਪਿਆ ਦੋਸਤੋ ਟਰੈਕਟਰ, ਜਿਹੜੇ ਭਰਾ ਨੇ ਲੈਣਾ ਮੌਕਾ ਸਾਂਭ ਲਾ। ਤੇ ਇੱਥੇ ਮਾਰੀ ਕੈਮਰਾ, ਦੋ ਹਜ਼ਾਰ ਤੇਰਾਂ ਮਾਡਲ ਹੈ, ਨਾ ਵੀ ਹੋਊਗਾ, ਹਲਕਾ ਫੁਲਕਾ ਲੋਨ ਵੀ ਹੋ ਜਾਊਗਾ ਜੇ ਕਿਸੇ ਭਰਾ ਨੇ ਕਰਾਉਣਾ ਹੈ। ਤੇ ਕਿੰਨੇ ਦਾ ਦੇਵਾਂਗੇ ਹੁਣ, ਕੀ ਡਿਮਾਂਡ ਕਰਦਾ ਜੀ?
ਇਹ ਆਪਾਂ ਚਾਰ ਲੱਖ ਤੇ ਪੱਚੀ ਹਜ਼ਾਰ ਟਰੈਕਟਰ ਦੇ ਦਾਂਗੇ ਬਾਈ।
ਮਿੱਤਰੋ ਪੰਜਾਬ ਨੰਬਰ ਹੈ, ਮੌਕਾ ਸਾਂਭ ਲਓ ਤੇ ਪੰਜ ਹਜ਼ਾਰ ਦਾ ਮਾਣ ਤਾਣ ਆਪਾਂ ਤੋਂ ਹੋਰ ਵੀ ਕਰਾਵਾਂਗੇ ਇਸ ਟਰੈਕਟਰ ਦੇ ਵਿੱਚ, ਪੰਜਾਬ ਨੰਬਰ ਦੇ ਵਿੱਚ। ਤੇ ਕੱਲਾ ਇਹ ਨਹੀਂ ਵੀ ਕੱਲਾ ਜੇ ਰੇਟ ਘੱਟ ਆ ਤੇ ਟਰੈਕਟਰ ਮਾੜਾ, ਹੀਰੇ ਵਰਗਾ ਟਰੈਕਟਰ ਹੈ, ਤਸੱਲੀ ਕਰਕੇ ਟਣਕਾ ਕੇ ਲੈ ਕੇ ਜਾਇਓ, ਰੰਗ ਪੇਂਟ ਕਿਤੋਂ ਵੀ ਨਹੀਂ ਹੋਇਆਗਾ, ਓਰੀਜਨਲ ਟਰੈਕਟਰ ਹੈ।
ਹਾਂ ਹਾਂ ਸੋਹਣਾ ਟਰੈਕਟਰ।
ਕੱਲਾ ਨਾ ਦੇਖ ਕੇ ਨੱਬੇ ਨੱਬੇ ਹਜ਼ਾਰ ਡਿਸਕਾਊਂਟ ਤੇ ਐਵੇਂ ਪੱਟੇ ਨਾ ਜਾਇਆ ਕਰੋ, ਪਹਿਲਾਂ ਚੀਜ਼ ਵੀ ਦੇਖ ਲਿਆ ਕਰੋ।
ਹਾਂਜੀ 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 ਹਾਂਜੀ
ਮਾੜੇ ਬੰਦੇ ਦੀ ਅਸੀਂ ਵੀ ਨਹੀਂ ਵੀਡੀਓ ਕਰਦੇ, ਚੰਗੇ ਬੰਦੇ ਦੀ ਵੀਡੀਓ ਕਰਦੇ, ਚੰਗੇ ਟਰੈਕਟਰ ਹੁੰਦੇ ਆ ਭਰਾ ਕੋਲੇ।
ਹਾਂਜੀ ਹਾਂਜੀ
ਆਹ ਖੜਾ ਇੱਕ ਨੰਬਰ ਪਲਾਟ ਦੇ ਵਿੱਚ ਤੇ ਬਾਕੀ ਦੇ ਦਿਨ ਮਿਲਦਾ ਮੰਡੀ ਕਾਲਿਆਂ ਵਾਲੀ, ਉੱਥੇ ਦਾ ਬਾਈ ਦਾ ਸ਼ੋਰੂਮ ਹੈਗਾ, ਜਦੋਂ ਮਰਜ਼ੀ ਕੰਟੈਕਟ ਕਰ ਲਿਓ, ਨੰਬਰ ਸਕਰੀਨ ਤੇ।
ਹਾਂਜੀ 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 ਸਰ।
ਉਦੋਂ ਅੱਗੇ ਹੈਗਾ ਫਾਰਮ ਸੱਠ ਜੱਗੇ, ਇਹਦੇ ਬਾਰੇ ਦੇ
ਇਹ ਦੋ ਹਜ਼ਾਰ ਅੱਠ ਮਾਡਲ ਹੈ ਬਾਈ,
ਹੂੰ ਦਿਖਾ ਦੇ ਚੰਗੀ ਤਰ੍ਹਾਂ ਟਰੈਕਟਰ ਸਾਰਾ।
ਇਹ ਬਠਿੰਡਾ ਨੰਬਰ ਹੈ ਜੀ, ਡਬਲ ਕਲੱਚ ਹੈ, ਇੱਕ ਪਾਸੇ ਰਾਡ ਵਾਲਾ ਸਟੀਅਰਿੰਗ ਹੈ, ਸਿੰਗਲ ਵਾਲਾ ਰਾਡ ਵਾਲਾ ਜੀ।
ਅੱਛਾ ਅੱਛਾ ਅੱਛਾ, ਸਿੰਗਲ ਰਾਡ ਵਾਲਾ ਆ ਗਿਆ ਇਹ ਤਾਂ ਯਾਰ, ਪਾਵਰ ਦੀ ਵੀ ਢੂਈ ਬਣਦਾ।
ਹਾਂਜੀ ਬਾਈ, ਮੁੜਨ ਚ ਵਧੀਆ ਹੈ, ਡੰਡਾ ਫੱਟੀ ਅਸੈਸਰੀ ਨਾਲ ਆ, ਮਗਰਿਆਰ ਮਰੂੜ ਬੇਦਾਗ ਹੈ।
ਹੂੰ ਠੀਕ ਹੈ।
ਪਝੱਤਰ ਅੱਸੀ ਪੈਸੇ ਟਾਇਰ ਹੈ ਚਾਰੇ ਬਾਈ ਇਹਦੇ।
ਹਾਂ, ਚਾਰੇ ਟਾਇਰ ਵੀ ਚੰਗੀ ਕੰਪਨੀ ਦੇ ਆ, ਬੀਕੇਟੀ ਤੇ ਗੁੱਡੀਅਰ ਦੇ ਆ ਗਏ।
ਹਾਂਜੀ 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 ਸਰ।
ਤੇ ਇਹ ਰੰਗ ਪੇਂਟ ਦਾ ਜੱਗੇ
ਇਹਦੀ ਥੋੜੀ ਬਹੁਤੀ ਸ਼ੋਅ ਤੇ ਟੱਚਿੰਗ ਹੈਗੀ ਹੈ ਬਾਈ, ਇੱਕ ਪਾਲੜ ਤੇ।
ਇਹਨਾਂ ਦੇ ਉਹ ਆ ਜਾਂਦੀ ਹੁੰਦੀ ਹੈ, ਪੇਪੜੀ ਆ ਜਾਂਦੀ ਹੈ।
ਹਾਂਜੀ ਹਾਂ, ਸਟਿੱਕਰ ਆਪਾਂ ਨਵੇਂ ਲਵਾਤੇ ਸੀ ਇਹਦੇ।
ਠੀਕ ਹੈ,
ਇਹ ਬਾਈ ਜੀ ਦੋ ਲੱਖ ਤੇ ਚਾਲੀ ਹਜ਼ਾਰ ਦਾ ਜੈਸ ਨੂੰ ਟਰੈਕਟਰ ਦੇਣਾ ਗਾ।
ਦੋ ਹਜ਼ਾਰ ਤੇ ਕਿੰਨੇ ਮਾਡਲ ਆ ਗਿਆ? ਅੱਠ ਮਾਡਲ।
ਅੱਠ ਮਾਡਲ ਜੀ।
ਇੰਜਨ ਗੇਅਰ ਦਾ
ਬਹੁਤ ਚੰਗਾ ਟਰੈਕਟਰ ਹੈ ਜੀ, ਸਾਫ ਸੁਥਰਾ।
ਤਸੱਲੀ ਕਰਕੇ ਆ ਬੰਦਾ ਲਿਜਾ ਸਕਦਾ।
ਕੰਡੀ ਹਾਂ ਹਾਂ ਕੰਡੀਸ਼ਨ ਦਾ ਵੀ ਸਾਫ ਆ ਬਈ, ਚੱਲ ਚਲਾਵੇ ਦਾ ਇੰਜਨ ਕਰਨ
ਚੱਲ ਚਲਾਵੇ ਤਾਂ ਸਿੰਗਲ ਰਾਡ ਦੇ ਵਿੱਚ ਆ ਗਿਆ ਤੇ ਪਾਵਰ ਦੀ ਮੰਨ ਕੇ ਚੱਲੋ ਵੀ ਕਹਿ ਦਿੰਦੇ ਵੀ ਪਾਵਰ ਸਟੀਅਰਿੰਗ ਦੀ ਇਹ ਕਮੀ ਨਹੀਂ ਮਹਿਸੂਸ ਹੋਣ ਦਿੰਦਾ ਯਾਰ, ਕਹਿ ਦਈਏ ਨਾ।
ਹਾਂਜੀ ਹਾਂਜੀ
ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਕਰਦਾ, ਦੋ ਲੱਖ ਚਾਲੀ ਹਜ਼ਾਰ ਦਾ ਕਹਿੰਦਾ ਤੇ ਪੰਜ ਹਜ਼ਾਰ ਮੌਕੇ ਤੇ ਆਪਾਂ ਇਹ ਤੋਂ ਹੋਰ ਛਡਾ ਲਾਂਗੇ।
ਹਾਂਜੀ ਹਾਂਜੀ। ਉਧਰ ਅੱਠ ਪਚਵੰਜਾ ਜੀ।
ਅੱਠ ਪਚਵੰਜਾ ਪਹਿਲਾਂ ਇਹਨੂੰ ਕਰ ਲਿਆ ਮੈਂ, ਹੁਣ ਫੇਰ ਚੱਲਾਂਗੇ ਅੱਠ ਪਚਵੰਜਾ ਤੇ। ਚੱਲ ਅੱਠ ਪਚਵੰਜਾ ਤੇ ਚੱਲਦੇ ਆਪਾਂ। ਇਹਦੇ ਬਾਰੇ ਦੇ ਜਾਣਕਾਰੀ।
ਇਹ ਦੋ ਹਜ਼ਾਰ ਨੌ ਮਾਡਲ ਹੈ ਬਾਈ, ਪੰਜਾਬ ਨੰਬਰ ਹੈ ਜੀ।
ਇਹ ਵੀ ਪੰਜਾਬ ਹੈ। ਅੱਜ ਤੱਕ ਕਿੱਥੋਂ ਮੇਲਾ ਲੁੱਟਿਆ ਤੂੰ? ਸਾਰੇ ਪੰਜਾਬ ਪੰਜਾਬ ਦਾ ਹਰਿਆਣਾ ਵੇਚਦਾ ਹੁਣ।
ਇਹ ਵੀ ਥੱਲੇ ਉਹਦੀ ਸ਼ੋਅ ਦੀ ਸਾਰੀ ਰਿੰਬਾਂ ਰੁੰਬਾਂ ਦੀ ਕੰਡੀਸ਼ਨ ਦਿਖਾ ਦਿਓ ਜੀ ਚਾਰੇ ਪਾਸੇ।
ਚੰਗੀ ਤਰ੍ਹਾਂ ਪੁੱਤ ਕੈਮਰਾ ਮਾਰ ਕੇ ਦਿਖਾ ਦੇ ਟਰੈਕਟਰ ਦਾ।
ਤੇਲ ਬ੍ਰੇਕਾਂ ਵਾਲਾ।
ਅੱਛਾ, ਤੇਲ ਬ੍ਰੇਕਾਂ ਵਾਲਾ ਆ ਗਿਆ ਤੇ ਇੰਜਨ ਕਿਹੜਾ ਇਹਦੇ ਚ?
ਹਾਂਜੀ, ਇੰਜਣ ਤਾਂ ਆਹੀ ਸਵਰਾਜ ਵਾਲੀ ਹੈ ਜੀ,
ਸਵਰਾਜ ਵਾਲਾ ਹੀ ਆ ਗਿਆ ਤੇ ਮਾਡਲ ਦੋ ਹਜ਼ਾਰ ਨੌ ਤੇ ਨੰਬਰ ਇਹ ਵੀ ਪੰਜਾਬ ਹੈ।
ਨੌ ਜੀ।
ਫਾਈਬਰ ਕਨੋਪੀ ਟਰੈਕਟਰ ਨੂੰ ਲੱਗੀ ਵੀ ਹੈ। ਇੰਜਨ ਗੇਅਰ ਦਾ ਫੁੱਲ ਚੰਗਾ, ਉਹ ਤਾਂ ਚਿਣਿਆ ਪਿਆ ਯਾਰ।
ਹਾਂ ਜੀ, ਜਮਾਂ ਜੀ ਡਾਕਟਰ ਦੀ ਪੱਗ ਵਾਂਗੂ ਚਿਣਿਆ ਪਿਆ ਲਹਿਰੇ ਵਾਲੇ ਦੀ,
ਆ ਇੱਧਰ ਲਿਆਈ ਪੁੱਤੋ ਇਹ ਕੈਮਰਾ, ਇੱਧਰ ਦਿਖਾਈ ਆ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਹੁੰਦੀਆਂ। ਲਾ ਕੱਲਾ ਮਾਡਲ ਨਹੀਂ ਮਾਇਨੇ ਰੱਖਦਾ ਹੁੰਦਾ। ਇੱਥੋਂ ਆ ਚੀਜ਼ ਦਿਖਾਈ ਕਿਵੇਂ ਗੁੰਦਿਆ ਪਿਆ ਟਰੈਕਟਰ, ਇੱਧਰ ਦਿਖਾ ਕਿੱਡੀ ਸੋਹਣੀ ਕੰਡੀਸ਼ਨ ਦਾ ਪਿਆ ਟਰੈਕਟਰ। ਕੰਡੀਸ਼ਨ ਕੱਲਾ ਰੇਟ ਨਹੀਂ ਹੁੰਦਾ, ਕੰਡੀਸ਼ਨ ਬਹੁਤ ਮਾਇਨੇ ਰੱਖਦੀ ਹੈ, ਬਹੁਤ ਮਾਇਨੇ ਰੱਖਦੀ ਹੈ।
ਬਹੁਤ ਮਿਹਨਤ ਲੱਗਦੀ ਹੈ।
ਬਹੁਤ ਸਾਫ ਸੁਥਰੀ ਕੰਡੀਸ਼ਨ ਦਾ ਪੰਜਾਬ ਨੰਬਰ ਦਾ ਟਰੈਕਟਰ ਹੈ।
ਆਹ ਦੇਖ ਬਈ,
ਅੱਛਾ ਆ ਜਾ ਲੈ ਕੈਮਰਾ ਪੁੱਤ ਹੋਰੇ
ਆ ਜਾ ਬੁੱਗੇ ਉਰੇ ਆ ਜਾ।
ਵਿਖਾਈ ਇੱਧਰ। ਆਹ ਨਾਲੇ ਚੰਗੀ ਤਰ੍ਹਾਂ ਵਿੱਚੋਂ ਹਜੇ ਸਾਫ ਨਹੀਂ ਹੋਇਆ ਟਰੈਕਟਰ। ਆ ਨਿਊਜ਼ਲਾਂ ਤੇ ਮਾਰੀ ਕੈਮਰਾ, ਕੱਲੀਆਂ ਗੱਲਾਂ ਨਹੀਂ, ਚੀਜ਼ 'ਚ ਵੀ ਦਮ ਹੈਗਾ ਹੈਗਾ।
ਹਾਂਜੀ ਹਾਂਜੀ ਹੈਗਾ ਹੈਗਾ ਜੀ।
ਤੇ ਕੀ ਡਿਮਾਂਡ ਹੈ ਇਹਦੀ ਜਗ੍ਹਾ?
ਇਹਦੀ ਡਿਮਾਂਡ ਤਿੰਨ ਲੱਖ ਪੈਂਹਠ ਹਜ਼ਾਰ ਹੈ ਜੀ।
ਹੁਣ ਫਿਰ ਇਹਦੇ 'ਚ ਆਪਾਂ ਕੀ ਕਰਾਂਗੇ?
ਇਹ ਤਿੰਨ ਤੀਹ ਦਾ ਦੇ ਦਾਂਗੇ ਬਾਈ।
ਅੱਜ ਤਾਂ ਮਿੱਤਰੋ ਲੋ ਮੇਲਾ ਲੁੱਟ ਲੋ ਵਾਕਈ। ਮੈਨੂੰ ਪਹਿਲਾਂ ਬਾਈ ਟਰੈਕਟਰ ਹੈ ਹੀ ਨਹੀਂ, ਕਮੀ ਹੈ ਨਹੀਂ ਟਰੈਕਟਰ 'ਚ ਯਾਰ ਕੋਈ ਐਵੇਂ ਆਪਣਾ ਕਹਿ ਦਈਏ।
ਵਧੀਆ ਸੋਹਣਾ ਬਈ। ਆਹ ਆਹ ਚੀਜ਼ਾਂ ਨਾ ਜਿਵੇਂ ਆ ਆ ਆਹ ਚੀਜ਼ਾਂ ਦਾ ਆਹ ਦੇਖ, ਆਹ ਚੀਜ਼ਾਂ ਬਾਈ।
ਆਹ ਚੀਜ਼ਾਂ ਦੇਖ ਇੱਧਰ, ਜਮਾ ਨਵਾਂ ਪਿਆ ਟਰੈਕਟਰ, ਬਹੁਤ ਸੋਹਣਾ ਪਿਆ ਗਾ ਟਰੈਕਟਰ।
ਹਾਂ, ਆਹ ਸਾਰਾ ਆਹ ਦਿਖਾਈ ਵੀਰੇ, ਆਹ ਦੇਖ ਤੇਲ ਬ੍ਰੇਕਾਂ ਵਾਲਾ ਬਾਈ।
ਨਹੀਂ ਨਹੀਂ ਵਾਕਈ ਟਰੈਕਟਰ 'ਚ ਯਾਰ ਦਮ ਹੈਗਾ। ਤੇ ਪੰਦਰਾਂ ਹਜ਼ਾਰ ਦਾ ਸਿਸਟਮ ਉੱਤੇ ਵੀ ਪਿਆ, ਜਿਹੜੇ ਅੱਜ ਕੱਲ ਇਹ ਹਰ ਇੱਕ ਬੰਦਾ ਚਾਹੁੰਦਾ ਵੀ ਯਾਰ ਆਹ ਜਾ ਕੇ ਘਾਟ ਪੂਰੀ ਕਰਨੀ ਆ।
ਹਾਂ ਹਾਂ ਬਾਈ, ਬਿਲਕੁਲ ਬਿਲਕੁਲ ਜੀ।
ਤੇ ਆਹ ਮਗਰਾਣਾ ਮੂਰਣਾ ਦੀ ਕੰਡੀਸ਼ਨ ਦਿਖਾ ਦੇ, ਮਗਰੋਂ ਦਿਖਾ ਦੇ, ਕੋਈ ਕਮੀ ਹੈ ਹੀ ਨਹੀਂ ਟਰੈਕਟਰ 'ਚ ਕਿਸੇ ਪਾਸੋਂ ਵੀ। ਤਿੰਨ ਲੱਖ ਤੀਹ ਹਜ਼ਾਰ ਰੁਪਏ ਦਾ ਯੈਸ ਨੋ ਆ ਤੇ ਮਾਨਤਾਨ ਇਹਦੇ 'ਚ ਵੀ ਜੱਗੇ ਕਰਨਾ ਪਊ ਮਾੜਾ ਮੋਟ ਤਾਂ।
ਯਾਰ ਇਹ ਮੱਥ ਕੇ ਨਹੀਂ ਬਾਈ, ਆਪਾਂ ਉਹ ਟਰੈਕਟਰ ਰੇਟ ਚ ਆਏ ਹੋਏ ਰੇਟ ਚ ਹੀ ਦੇ ਦੇ।
ਸਵਾ ਤਿੰਨ ਲੱਖ ਦਾ ਦੇਵਾਂਗੇ ਯਾਰ, ਲੈ ਜਾਓ, ਕੋਈ ਚੱਕਰ ਨਹੀਂ।
ਹਾਂ ਦੇ ਦਾਂਗੇ।
ਮੌਕੇ ਤੇ ਹਲਕਾ ਫੁਲਕਾ ਕੋਈ ਮਾਨਤਾਨ ਨਹੀਂ ਤਾਂ ਹੋਰ ਲੈ ਲਾਂਗੇ। ਉਦੋਂ ਅੱਗੇ ਆ ਗਿਆ ਦੋ ਸੌ ਪੈਂਹਠ। ਇੱਥੇ ਮਾਰੀ ਕੈਮਰਾ ਲਿਆ ਕੇ ਚੰਗੀ ਤਰ੍ਹਾਂ ਦਿਖਾ ਦੇ। ਉੱਨੀ ਸੌ ਤੇ ਪਚਾਨਵੇਂ ਮਾਡਲ ਹੈ।
ਪਚਾਨਵੇਂ ਜੀ। ਆਰੰਭ ਦਿਖਾ ਪਿਛਲੇ ਵਾ ਸਾਫ ਪਏ ਕਿੰਡੀਆਂ ਦੇ।
ਵੱਡੇ ਟਰੈਕਟਰ ਦੇ ਨਾਲ ਜੇ ਛੋਟਾ ਟਰੈਕਟਰ ਕੋਈ ਮੰਨ ਕੇ ਚੱਲ ਰੱਖਣਾ ਹੈ ਸਹਾਇਕ, ਤੇ ਜਮਾਂ ਹੀ ਜਾਇਜ਼ ਬਜਟ ਤੇ ਵਧੀਆ ਟਰੈਕਟਰ ਹੈ।
ਹਾਂਜੀ ਹਾਂਜੀ
ਇੰਜਨ ਗੇਅਰ ਦਾ ਜੱਗੇ ਕਿਵੇਂ ਟਰੈਕਟਰ?
ਠੀਕ ਹੈ ਜੀ, ਵਧੀਆ ਹੈ।
ਉੱਨੀ ਸੌ ਪਚਾਨਵੇਂ ਮਾਡਲ ਹੈ, ਇਹ ਵੀ ਪੰਜਾਬ ਹੈ।
ਇਹ ਵੀ ਪੰਜਾਬ ਹੈ ਜੀ।
ਆਪਾਂ ਪਹਿਲਾਂ ਬੋਲਿਆ ਹਨਾ, ਪੰਜ ਟਰੈਕਟਰ ਪੰਜਾਬ ਨੰਬਰ ਦਿਖਾਵਾਂ ਤੇ ਵਾਕਈ ਹੀਰੇ ਹੈ।
ਹਾਂਜੀ
ਤੇ ਦੋ ਸੌ ਪੈਂਹਠ ਆ ਗਿਆ। ਟਾਇਰ ਹੈਗੇ ਆ ਸੱਠ ਕੁ ਪੈਸੇ?
ਸੱਠ ਕੁ ਪੈਸੇ ਜੀ ਪਿਛਲੇ, ਅਗਲੇ ਦੇਸੀ ਨਵੇਂ ਹੈ।
ਅਗਲੀ ਦੇਸੀ ਨਵੇਂ ਆ।
ਦੇਸੀ ਟਾਇਰ ਹੈ ਜੀ।
ਦੇਸੀ ਚਲ ਕੁਝ ਨਹੀਂ ਹੁੰਦਾ, ਦੱਸਣੀ ਗੱਲ ਚੰਗੀ ਲੱਗਦੀ ਹੈ ਨਾ ਦੇਸੀ।
ਹਾਂਜੀ ਹਾਂਜੀ।
ਤੇ ਇਹ ਹੈਗਾ ਪਚਾਨਵੇਂ ਮਾਡਲ, ਇੱਕ ਲੱਖ ਤੇ ਇਕਤਾਲੀ ਦਾ ਕੀ ਹਿਸਾਬ ਕਰੀ ਬੈਠਾ, ਕਿਹੜਾ ਬਾਬੇ ਬੁੱਬੇ ਤੋਂ ਕਢਾਇਆ ਦਿਨ ਪੱਤਰੀ ਕੋਈ?
ਨਹੀਂ, ਇਹ ਬਸ ਆਪਾਂ ਖੁਸ਼ੀ ਵਜੋਂ ਹੋਇਆ, ਆਪਾਂ ਮਨ 'ਚ ਹੀ ਜਿਹੜੀ ਗੱਲ ਜੀ ਆ ਜੇ ਆਪਾਂ ਲਿਖ ਦਿੰਦੇ ਆ।
ਲਿਖ ਦਿੰਦੇ ਆਗੇ।
ਵਹਿਮਾਂ ਵੂਮਾਂ ਵਾਲਾ ਕੰਮ ਨਹੀਂ ਆਪਣਾ ਕੋਈ।
ਅੱਛਾ, ਵਹਿਮ ਵਾਲਾ ਕੰਮ ਹੈ ਨਹੀਂ, ਧਾਗੇ ਤਵੀਤਾਂ ਵਾਲਾ ਜੋ ਹੈ ਨਹੀਂ ਹੈ।
ਨਾ ਨਾ ਨਾ।
ਤੇ ਕਿੰਨੇ ਦਾ ਦੇਵਾਂਗੇ ਫਿਰ ਇਹ?
ਇਹ ਬਾਈ ਆਪਾਂ ਇੱਕ ਪੰਦਰਾਂ ਦੇ ਕੱਟਿਆ ਤੇ ਇੱਕ ਪੰਦਰਾਂ ਦੇ ਦੇ ਦਿਆਂਗੇ।
ਕੋਈ ਮਾਨਤਾਨ?
ਨਹੀਂ, ਉਹ ਜਿੰਨਾ ਤੋਂ ਲੈਤਾ ਆਪਾਂ ਉਹਨਾਂ ਨਾਲ ਵੀ ਗੱਲ ਕਰਾ ਦਾਂਗੇ। ਆਪ ਪੰਦਰਾਂ ਦਾ ਕੱਟ ਗਿਆ, ਟਾਇਰ ਪਾਈ ਆ ਬਾਈ ਇਹਦੇ।
ਅੱਛਾ, ਆ ਉਦੋਂ ਬਾਅਦ ਟਾਇਰ ਪਾਇਆ।
ਹਾਂ ਹਾਂ।
ਤੇ ਕੋਈ ਮਾੜਾ ਮੋਟਾ ਕੋਈ ਸੌ ਪੰਜਾਹ ਦਾ ਮਾਨਤਾਨ ਤਾਂ ਹੋ ਜਾਊਗਾ?
ਨਹੀਂ, ਐਂ ਤਾਂ ਕੋਈ ਨਹੀਂ ਬਈ, ਪੰਜ ਸੌ ਰੁਪਏ ਦੇ ਦਾਂਗੇ।
ਪੰਜ ਸੌ ਰੁਪਏ ਦਾ ਮਾਨਤਾਨ ਮਿੱਤਰੋ ਇਸ ਟਰੈਕਟਰ 'ਚ ਹੋ ਜਾਊਗਾ। ਤੇ ਉਦੋਂ ਅੱਗੇ ਇੱਕ ਐਮ ਐਮ ਸੱਠ ਹੈ ਪੰਜਾਬ ਨੂੰ ਜਾਈ ਪੁੱਤ ਉਹਦੇ ਤੇ ਇਹ ਤੇ ਮਾਰ ਕੇ ਦਿਖਾ ਦੇ ਚੰਗੀ ਤਰ੍ਹਾਂ ਟਰੈਕਟਰ ਤੇ ਕੈਮਰਾ।
ਐਮ ਐਮ ਸੱਠ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਅੱਛਾ, ਠੀਕ ਹੈ।
ਪਾਵਰ ਸਟੀਅਰਿੰਗ ਹੈ ਜੀ। ਚੌਦਾਂ ਵਾਲੇ ਟਾਇਰਾਂ ਵਾਲਾ ਜੀ।
ਚੌਦਾਂ ਦੇ ਟਾਇਰਾਂ 'ਚ ਤੇ ਸਾਰਾ ਜਿਵੇਂ ਸਿਸਟਮ ਲੱਗਿਆ ਪਿਆ ਐਂ ਦੇਣਾ?
ਹਾਂ, ਹਾਂਜੀ ਹਾਂਜੀ ਬਾਈ, ਡਬਲ ਕਲੱਚ ਹੈ ਜੀ, ਸਾਈਡ ਗੇਅਰ।
ਐਂ ਦੇਣਾ। ਤੇ ਰੰਗ ਪੇਂਟ ਦਾ ਮੈਨੂੰ ਤਾਂ ਲੱਗਦਾ ਤੇ ਕਿਤੇ ਕਲਮ ਵੀ ਨਹੀਂ ਲੱਗੀ ਹੋਣੀ।
ਹਾਂ, ਸੋਹਣਾ ਟਰੈਕਟਰ ਹੈ ਵੀ, ਪਿਆਰਾ ਟਰੈਕਟਰ ਹੈ ਜੀ।
ਤਿੰਨ ਸਿਲੰਡਰ ਦੇ ਵਿੱਚ ਆ ਗਿਆ। ਮਾਈਲੇਜ ਮਾਸਟਰ ਪੰਜਾਹ ਐਚ ਪੀ ਵਾਲਾ ਕਿ ਬਵੰਜਾ ਵਾਲਾ?
ਹਾਂਜੀ ਹਾਂ, ਬਵੰਜਾ ਵਾਲਾ ਜੀ ਇਹ, ਪੰਜਾਹ ਵਾਲੇ ਦੇ ਬਰਾਬਰ ਹੀ ਹੈ ਜੀ।
ਬਵੰਜਾ ਵਾਲਾ ਆ ਗਿਆ। ਨੰਮ ਪੰਜਾਹ ਵਾਲੇ ਦੇ ਬਰਾਬਰ ਹੀ ਕੰਮ ਕਰਦਾ। ਦੋ ਹਜ਼ਾਰ ਤੇ ਚੌਦਾਂ ਤੇ ਨੰਬਰ ਇਹ ਵੀ ਪੰਜਾਬ ਆ ਗਿਆ।
ਚੌਦਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਇਹ ਵੀ ਪਹਿਲੇ ਨਾਗ ਹੈ ਜੀ।
ਠੀਕ ਹੈ,
ਘੋੜਾ ਬੈਂਪਰਾ ਸਾਰਾ ਸਮਾਨ ਨਾਲ ਹੀ ਦੇਣਾ ਜੀ।
ਸਾਰਾ ਸਮਾਨ ਨਾਲ ਹੀ ਦੇਣਾ ਯਾਰ। ਖਾਨਾ ਪੂਰਤੀ ਜਿਹੜੀ ਵੀਹ ਤੀਹ ਹਜ਼ਾਰ ਦੀ ਉੱਤੇ ਲੱਗਣਾ ਹੁੰਦਾ ਉਹ ਲੱਗੇ ਲਗਾਇਆ ਪਿਆ ਗਾ।
ਹਾਂਜੀ ਹਾਂਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹ ਤਿੰਨ ਲੱਖ ਤੇ ਇਕਹੱਤਰ ਹਜ਼ਾਰ ਰੁਪਇਆ ਜੀ।
ਤੇ ਦੇਵਾਂਗੇ ਫਿਰ ਕਿੰਨੇ ਦਾ?
ਤਿੰਨ ਚਾਲੀ ਦਾ ਦੇ ਦਾਂਗੇ ਜੀ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ ਦੋਸਤੋ ਇਹ ਟਰੈਕਟਰ ਜਿਹੜਾ ਬਣ ਜਾਊਗਾ।
ਹਾਂ, ਦੇ ਦਾਂਗੇ ਬਾਈ, ਆਪਣੀ ਅੜੀ ਨਹੀਂ ਕੋਈ, ਆਪਾਂ ਨੂੰ ਬਣਦੇ ਆ ਬਾਈ ਤਿੰਨ ਪੈਂਤੀ ਦੀ ਵੀ, ਕੋਈ ਇਹੋ ਜਿਹੀ ਗੱਲ।
ਤੇ ਆਪਾਂ ਵਧੀਆ, ਠੀਕ ਹੈ।
ਹਾਂ ਹਾਂ, ਵਧੀਆ ਬਣਦੇ ਆ ਬਾਈ।
ਤੇ ਕਿਤੇ ਉਧਰ ਜਾ ਕੇ ਕੰਟੈਕਟ ਨੰਬਰ ਬੋਲ ਦੇ।
ਤੇ ਨੰਬਰ ਆਪਣਾ ਸਤਾਨਵੇਂ ਅੱਠ ਸੌ ਦੋ ਜੀ ਬਵੰਜਾ ਨੌ ਅਠਵੰਜਾ,
ਠੀਕ ਹੈ, ਇੱਕ ਨੰਬਰ ਹੋਰ ਦੱਸ ਦੇ।
ਅੱਸੀ ਪੰਜ ਇਕੱਤੀ ਪੈਂਹਠ ਸੱਤ ਤਰਵੰਜਾ।
ਇਹ ਦੋਨਾਂ ਨੰਬਰਾਂ ਤੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਕਿੰਨਾ ਪੰਜਾਂ ਟਰੈਕਟਰਾਂ ਚੋਂ ਪੰਜਾਬ ਨੰਬਰ ਦਾ ਮੌਕਾ ਸਾਂਭ ਲਓ, ਕੋਈ ਵੀ ਟਰੈਕਟਰ ਖਰੀਦ ਸਕਦੇ ਹੋ।
ਹਾਂਜੀ ਹਾਂ।
ਬੁੱਧਵਾਰ ਨੂੰ ਬਾਈ ਹੁੰਦਾ ਇੱਕ ਨੰਬਰ ਪਲਾਟ 'ਚ, ਤਲਵੰਡੀ ਵਾਲੀ ਸਾਈਡ ਜਦੋਂ ਆਉਣੇ ਆ ਸੱਜੇ ਹੱਥ ਪਹਿਲਾ ਪਲਾਟ ਹੈ।
ਹਾਂਜੀ
ਉਦੋਂ ਬਾਕੀ ਦਿਨ ਬਾਈ ਦਾ ਗਡਾਊਨ ਹੈ, ਸ਼ੋਰੂਮ ਹੈ ਮੰਡੀ ਕਾਲਿਆਂ ਵਾਲੀ, ਉੱਥੇ ਬਾਈ ਜਦੋਂ ਮਰਜ਼ੀ ਬਾਈ ਕੋਲੇ ਪਹੁੰਚ ਕੇ ਇਹ ਟਰੈਕਟਰ ਛੱਡੋ, ਪੱਚੀ ਤੋਂ ਤੀਹ ਟਰੈਕਟਰ ਹੁੰਦੇ ਆ, ਜਿਹੜਾ ਮਰਜ਼ੀ ਟਰੈਕਟਰ ਬਾਈ ਤੋਂ ਖਰੀਦ ਸਕਦੇ ਹੋ।
ਹਾਂਜੀ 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 ਹਾਂਜੀ
ਵੀਡੀਓ ਚੰਗੀ ਲੱਗੇ ਦੋਸਤੋ ਸ਼ੇਅਰ ਕਰ ਦਿਓ ਜਾਂ ਕਿਸੇ ਹੋਰ ਭਰਾ ਦੇ ਕੰਮ ਆ ਸਕੇ। ਜੇ ਵੀਡੀਓ ਚੰਗੀ ਲੱਗੇ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ, ਸਾਡੇ ਪੇਜ ਨੂੰ ਕਰਿਓ ਫੋਲੋ।
ਬਿਲਕੁਲ ਬਾਈ ਜੀ,
ਬਹੁਤ ਬਹੁਤ ਧੰਨਵਾਦ, ਧੰਨਵਾਦ ਬਾਈ ਜੀ।
ਧੰਨਵਾਦ ਜੀ, Thank you sir ਜੀ।